ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੇਰੇ ਪਿੱਛੇ ਫਰੇਮ 'ਚ ਤੁਸੀਂ ਜਿਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਹੈ Gurudwara Baba Bakala Sahib, ਜੋ ਕਿ ਜਲੰਧਰ ਸ਼ਹਿਰ ਤੋਂ ਕੋਈ ਤਕਰੀਬਨ ਅੱਧੇ ਕੁ ਘੰਟੇ ਦੀ ਬਾਟ ਤੋਂ ਲੋਕੇਟਡ ਆ। ਜੇ ਇਹਦੀ ਲੋਕੇਸ਼ਨ ਦੀ ਗੱਲ ਕਰੀਏ, ਇਹ ਗੁਰਦੁਆਰਾ ਸਾਹਿਬ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਸਥਾਨ ਆ। ਇੱਥੇ ਉਹਨਾਂ ਨੇ ਕਾਫੀ ਲੰਬਾ ਟਾਈਮ ਭਗਤੀ ਕੀਤੀ। ਇੱਥੋਂ ਹੀ ਗੁਰੂ ਸਾਹਿਬ ਨੇ ਗੁਰਤਾ ਗੱਦੀ ਸੀ ਜੋ ਉਹ ਮਿਲੀ ਸੀ ਤੇ ਸੱਚੇ ਗੁਰੂ ਦੀ ਜੋ ਪਛਾਣ ਹੋਈ ਸੀ। ਇਸ ਵੀਡੀਓ ਦੇ ਵਿੱਚ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਸੰਪੂਰਨ ਇਤਿਹਾਸ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਹੋਰ ਗੁਰਦੁਆਰਾ ਸਾਹਿਬ ਵੀ ਨੇ, ਉਹਨਾਂ ਬਾਰੇ ਵੀ ਜਾਣਾਂਗੇ। ਆਓ ਅੱਗੇ ਆਪਾਂ ਚੱਲਦੇ ਹਾਂ Gurudwara Baba Bakala Sahib। ਇਹ ਸਾਹਮਣੇ ਜੋ ਤੁਸੀਂ ਸੁੰਦਰ ਬਿਲਡਿੰਗ ਦੇਖ ਰਹੇ ਹੋ, ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ ਆਪਾਂ ਨੂੰ ਦਿਖਾਈ ਦੇ ਰਹੀ ਆ। ਇਹ ਸੁੰਦਰ ਡਿਉਢੀ ਦੇ ਵਿੱਚ ਦੀ ਨਿਕਲ ਕੇ ਹੀ ਇਹ ਸੰਘਣੇ ਬਾਜ਼ਾਰ ਵਿੱਚ ਦੀ ਗੁਰਦੁਆਰਾ ਸਾਹਿਬ ਨੂੰ ਜਾਇਆ ਜਾਂਦਾ। ਇਸ ਸੰਘਣੇ ਬਾਜ਼ਾਰ ਦੇ ਵਿੱਚੋਂ ਹੀ ਸਾਹਮਣੇ ਦਰਸ਼ਨ ਹੁੰਦੇ ਹਨ ਗੁਰਦੁਆਰਾ ਨੌਵੀਂ ਪਾਤਸ਼ਾਹੀ ਜੀ ਬਾਬਾ ਬਕਾਲਾ ਸਾਹਿਬ, ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਣ ਸਮੇਂ ਸੱਜੇ ਹੱਥੇ ਜੋੜਾ ਘਰ ਤੇ ਗਠੜੀ ਘਰ ਆ ਜੋ ਬਣਿਆ ਹੋਇਆ। ਇਹ ਸੁੰਦਰ ਡਿਉਢੀ ਦੇ ਵਿੱਚ ਦੀ ਦਾਖਲ ਹੋ ਕੇ ਉਸ ਮਹਾਨ ਸਥਾਨ ਵੱਲ ਜਾਇਆ ਜਾਂਦਾ, ਜਿੱਥੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਗੱਦੀ ਤੇ ਬੈਠਦੇ ਨੇ ਤੇ ਸਾਰੀ ਸੰਗਤ ਨੂੰ ਪਤਾ ਲੱਗਦਾ ਕਿ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ। ਇਸ ਸਥਾਨ ਦਾ ਜੋ ਇਤਿਹਾਸ ਆ, ਉਹ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ ਇੱਕ ਸਾਖੀ ਨਾਲ ਜੁੜਦਾ। ਭਾਈ ਮੱਖਣ ਸ਼ਾਹ ਲੁਬਾਣਾ ਜੀ ਵਪਾਰ ਕਰਿਆ ਕਰਦੇ ਸੀ ਸਮੁੰਦਰ ਦੇ ਰਸਤੇ ਤੋਂ ਸਮੁੰਦਰੀ ਬੇੜਿਆਂ 'ਚ। ਕਿਤੇ ਕੋਈ ਮੁਸੀਬਤ ਆਈ ਤਾਂ ਉਹਨਾਂ ਦਾ ਜੋ ਬੇੜਾ ਸੀ ਸਮੁੰਦਰ ਦੇ ਵਿੱਚ ਉਹ ਡੁੱਬ ਰਿਹਾ ਸੀ। ਉਹਨਾਂ ਨੇ ਸੱਚੇ ਮਨੋਂ ਧਾਰਿਆ ਕਿ ਮੈਂ ਸਿੱਖਾਂ ਦੇ ਜੋ ਗੁਰੂ ਸਾਹਿਬਾਨ ਨੇ ਉਹਨਾਂ ਅੱਗੇ ਜਾ ਕੇ ਨਤਮਸਤਕ ਹੋਵਾਂਗਾ ਤੇ ਪੰਜ ਸੌ ਮੋਹਰਾਂ ਚੜ੍ਹਾਵਾਂਗਾ। ਉਸ ਤੋਂ ਬਾਅਦ ਉਹਨਾਂ ਦਾ ਜੋ ਬੇੜਾ ਸੀ ਉਹ ਪਾਰ ਹੋ ਗਿਆ। ਪਰ ਉਸੇ ਸਮੇਂ ਦੌਰਾਨ ਸਿੱਖਾਂ ਦੇ ਅੱਠਵੇਂ ਗੁਰੂ ਸਾਹਿਬਾਨ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪਣਾ ਜੋ ਸਰੀਰ ਸੀ ਉਹ ਦਿੱਲੀ ਦੇ ਵਿੱਚ ਤਿਆਗ ਗਏ। ਉਹਨਾਂ ਨੇ ਜਾਂਦੇ ਹੋਏ ਦੋ ਸ਼ਬਦ ਕਹੇ, ਬਾਬਾ ਬਕਾਲਾ।
ਤਾਂ ਇਸ ਨਗਰ ਵਿੱਚ ਜੋ ਪਖੰਡੀ ਲੋਕ ਸੀ, ਉਹਨਾਂ ਨੇ ਗੁਰੂ ਡੰਮ ਚਲਾ ਲਿਆ ਤੇ ਆਪਣੀਆਂ ਆਪਣੀਆਂ ਮੰਜੀਆਂ ਲਾ ਕੇ ਬੈਠ ਗਏ ਕਿ ਸਿੱਖਾਂ ਦੇ ਅਗਲੇ ਗੁਰੂ ਅਸੀਂ ਹਾਂ, ਸਿੱਖਾਂ ਦੇ ਅਗਲੇ ਗੁਰੂ ਅਸੀਂ। ਪਰ ਜੋ ਗੁਰੂ ਤੇਗ ਬਹਾਦਰ ਸਾਹਿਬ ਸਨ, ਉਹ ਤਾਂ ਉਸ ਸਮੇਂ ਇੱਕ ਭੋਰਾ ਸਾਹਿਬ ਦੇ ਵਿੱਚ ਤਪੱਸਿਆ ਕਰ ਰਹੇ ਸੀ, ਜਿਸ ਦੇ ਆਪਾਂ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਦਰਸ਼ਨ ਕਰਾਂਗੇ। ਇੱਥੇ ਗੁਰੂ ਸਾਹਿਬ ਨੇ ਕੋਈ ਛੱਬੀ ਸਾਲ ਤਪੱਸਿਆ ਕੀਤੀ ਸੀ। ਜਦੋਂ ਮੱਖਣ ਸ਼ਾਹ ਲੁਬਾਣਾ ਜੀ ਇਸ ਨਗਰ ਦੇ ਵਿੱਚ ਆਉਂਦੇ ਨੇ ਤਾਂ ਉਹ ਵੀ ਹੈਰਾਨ ਰਹਿ ਜਾਂਦੇ ਨੇ ਕਿ ਇੰਨੇ ਗੁਰੂ ਸਾਹਿਬਾਨ ਦੇ ਵਿੱਚੋਂ ਮੈਂ ਸੱਚਾ ਗੁਰੂ ਕਿਵੇਂ ਲੱਭਾਂਗਾ। ਤਾਂ ਉਹਨਾਂ ਦੀ ਜੋ ਮਨ ਦੀ ਮੁਰਾਦ ਉਹਨਾਂ ਨੇ ਮੰਗੀ ਹੋਈ ਸੀ, ਉਹ ਸਿਰਫ ਉਹਨਾਂ ਨੂੰ ਹੀ ਪਤਾ ਸੀ ਜਾਂ ਸੱਚੇ ਗੁਰੂ ਨੂੰ ਉਸ ਦੀ ਪਛਾਣ ਹੋ ਸਕਦੀ ਸੀ। ਉਹਨਾਂ ਨੇ ਸਾਰੇ ਗੁਰੂ ਸਾਹਿਬਾਨਾਂ ਅੱਗੇ ਪੰਜ ਪੰਜ ਮੋਹਰਾਂ ਰੱਖ ਕੇ ਨਮਸਕਾਰ ਕਰਨੀ ਸ਼ੁਰੂ ਕਰ ਦਿੱਤੀ। ਜੋ ਪਖੰਡੀ ਸਾਧੂ ਸੀ, ਉਹ ਤਾਂ ਪੰਜ ਮੋਹਰਾਂ ਨਾਲੇ ਖੁਸ਼ ਹੋ ਗਏ ਕਿ ਕੋਈ ਸ਼ਰਧਾਲੂ ਆਇਆ ਹੈ, ਪਰ ਉਹਨਾਂ ਨੂੰ ਕੋਈ ਅਜਿਹਾ ਵਿਅਕਤੀ ਜਾਂ ਗੁਰੂ ਸਾਹਿਬਾਨ ਦੀ ਪਛਾਣ ਨਾ ਹੋਈ। ਤਾਂ ਉਹਨਾਂ ਨੂੰ ਦੱਸਿਆ ਕਿ ਇੱਕ ਇੱਥੇ ਬਾਬਾ ਜੀ ਰਹਿੰਦੇ ਨੇ ਜੋ ਭੋਰੇ ਵਿੱਚ ਨੇ, ਉਹਨਾਂ ਨੂੰ ਤੁਸੀਂ ਜਾ ਕੇ ਮਿਲੋ। ਤਾਂ ਮੱਖਣ ਸ਼ਾਹ ਲੁਬਾਣਾ ਜੀ ਭੋਰਾ ਸਾਹਿਬ 'ਚ ਆਉਂਦੇ ਨੇ। ਉੱਥੇ ਜਦੋਂ ਪੰਜ ਮੋਹਰਾਂ ਰੱਖ ਕੇ ਮੁੜਨ ਲੱਗਦੇ ਆ ਤਾਂ ਗੁਰੂ ਸਾਹਿਬਾਨ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਕਹਿੰਦੇ ਨੇ, ਕੀ ਗੱਲ, ਪੰਜ ਮੋਹਰਾਂ ਹੀ ਤੁਸੀਂ ਮੰਗੀਆਂ ਸੀ ਜਾਂ ਸੁੱਖੀਆਂ ਸੀ? ਤਾਂ ਉਹ ਗੁਰੂ ਸਾਹਿਬਾਨ ਦੇ ਚਰਨਾਂ 'ਤੇ ਨਮਸਕਾਰ ਕਰਦੇ ਨੇ ਅਤੇ ਕੋਲੇ ਹੀ ਸਥਿਤ ਇੱਕ ਉੱਚੀ ਜਗ੍ਹਾ 'ਤੇ ਚੜ੍ਹ ਕੇ ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ ਦੀ ਆਵਾਜ਼ ਲਗਾਉਂਦੇ ਨੇ। ਇਸ ਤਰ੍ਹਾਂ ਪ੍ਰਗਟ ਹੁੰਦੇ ਨੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਇਸ ਨਗਰ ਦਾ ਨਾਮ ਪਹਿਲਾਂ ਬਕਾਲਾ ਹੀ ਸੀ। ਬਾਬਾ ਸ਼ਬਦ ਇਸ ਨਗਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਾਰਨ ਹੀ ਮਿਲਿਆ। ਇਹ ਸੁੰਦਰ ਦਰਬਾਰ ਸਾਹਿਬ ਦੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੀ ਵਿਲੱਖਣ ਇਮਾਰਤ ਸੀ, ਜਿੱਥੇ ਚਿੱਤਰਕਾਰੀ ਦੁਆਰਾ ਸਿੱਖ ਧਰਮ ਦੀਆਂ ਜੋ ਮੱਖਣ ਸ਼ਾਹ ਲੁਬਾਣਾ ਜੀ ਦੀ ਸਾਖੀ ਹੈ, ਉਹ ਵੀ ਦਰਸਾਈ ਗਈ ਹੈ ਅਤੇ ਹੋਰ ਚਿੱਤਰ ਵੀ ਦਿਖਾਏ ਗਏ ਸੀ। ਗੁਰਦੁਆਰਾ ਸਾਹਿਬ ਤੋਂ ਬਿਲਕੁਲ ਪਿਛਲੇ ਪਾਸੇ ਹੀ ਜਦੋਂ ਆਪਾਂ ਆਉਂਦੇ ਹਾਂ ਤਾਂ ਆਪਾਂ ਨੂੰ ਦਰਸ਼ਨ ਹੋ ਜਾਂਦੇ ਹਨ ਗੁਰਦੁਆਰਾ ਮੰਜੀ ਸਾਹਿਬ ਦੇ। ਇੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਗੁਰਗੱਦੀ ਤਿਲਕ ਸੀ, ਉਹ ਕੀਤਾ ਗਿਆ ਸੀ, ਜਿੱਥੇ ਗੁਰੂ ਸਾਹਿਬਾਨ ਨੂੰ ਗੁਰਤਾ ਗੱਦੀ ਸੀ ਜੋ ਉਹ ਮਿਲੀ ਸੀ। ਇਹ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਜੇਕਰ ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਜਾਵੇ ਤਾਂ ਖਿਮਾ ਦੇ ਜਾਚਕ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਿਲਕੁਲ ਦਰਬਾਰ ਸਾਹਿਬ ਦੇ ਪਿੱਛੇ ਦਰਸ਼ਨ ਹੁੰਦੇ ਹਨ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਦੇ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦੀ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਜੋ ਸੁਪਤਨੀ ਸਨ ਮਾਤਾ ਗੰਗਾ ਜੀ, ਉਹਨਾਂ ਨੇ ਇਸ ਸਥਾਨ ਤੇ ਆਪਣਾ ਜੋ ਸਰੀਰ ਸੀ ਉਹ ਛੱਡਿਆ। ਇਹ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੋਰ ਨਾਲ ਗੁਰਦੁਆਰਾ ਸਾਹਿਬ ਨੇ ਜੋ ਇਤਿਹਾਸਿਕ ਉਹ ਬਣੇ ਹੋਏ ਨੇ। ਇਹ ਵਿਸ਼ਾਲ ਬਿਲਡਿੰਗ ਆ ਜੋ ਇੱਥੇ ਕਮਰਿਆਂ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਨੇ। ਜੇਕਰ ਕੋਈ ਸੰਗਤਾਂ ਆਉਂਦੀਆਂ ਜਾਂਦੀਆਂ ਨੇ ਜੋ ਉਹ ਆਪਣੀ ਅਖੰਡ ਪਾਠ ਸਾਹਿਬ ਦੀ ਸੁੱਖਣਾ ਸੁੱਖਦੀਆਂ ਨੇ, ਤਾਂ ਦਫ਼ਤਰ ਦੇ ਵਿੱਚ ਬੁਕਿੰਗ ਕਰਵਾ ਕੇ ਇੱਥੇ ਉਹ ਅਖੰਡ ਪਾਠ ਸਾਹਿਬ ਕਰਵਾ ਸਕਦੀਆਂ ਨੇ। ਉਸ ਤੋਂ ਬਾਅਦ ਹੀ ਅਸੀਂ ਅੱਗੇ ਵਧੇ ਗੁਰਦੁਆਰਾ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਨ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂਗੱਦੀ ਮਿਲਣ ਤੋਂ ਪਹਿਲਾਂ ਤਪੱਸਿਆ ਕਰਦੇ ਸਨ। ਆਓ ਆਪਾਂ ਹੁਣ ਉਸ ਪਵਿੱਤਰ ਭੋਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸੰਗਤਾਂ ਦਾ ਅਥਾਹ ਪਿਆਰ, ਸ਼ਰਧਾ ਤੁਸੀਂ ਦੇਖ ਸਕਦੇ ਹੋ। ਸਮੇਂ-ਸਮੇਂ ਤੇ ਇੱਥੇ ਨਗਰ ਕੀਰਤਨ ਸਜਾਏ ਜਾਂਦੇ ਨੇ। ਇੱਥੇ ਹਰ ਮਹੀਨੇ ਦੀ ਮੱਸਿਆ, ਪੂਰਨਮਾਸ਼ੀ, ਸੰਗਰਾਂਦ ਵਿਸ਼ੇਸ਼ ਤੌਰ ਤੇ ਆ ਜੋ ਉਹ ਮਨਾਈ ਜਾਂਦੀ ਹੈ। ਉਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੁਰਤਾ ਗੱਦੀ ਦਿਵਸ ਅਗਸਤ ਮਹੀਨੇ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ। ਇਹ ਸ਼੍ਰੀ ਭੋਰਾ ਸਾਹਿਬ ਆ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਤੱਕ ਤਪੱਸਿਆ ਕੀਤੀ। ਦੀਵਾਰਾਂ ਦੇ ਉੱਤੇ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਆ, ਉਹ ਬਹੁਤ ਸਾਫ਼ ਤੇ ਸੋਹਣੇ ਅੱਖਰਾਂ 'ਚ ਲਿਖਿਆ ਵੀ ਗਿਆ। ਭੋਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪ੍ਰਕਾਸ਼ ਆ ਉਹ ਕੀਤਾ ਹੋਇਆ। ਇੱਥੇ ਸੋਹਣੀ ਚਿੱਤਰਕਾਰੀ ਨਾਲ ਬਿਲਡਿੰਗ ਨੂੰ ਸਜਾਇਆ ਗਿਆ ਹੈ। ਇਹ ਸ਼ੀਸ਼ੇ ਦੇ ਨੀਚੇ ਜੋ ਤੁਸੀਂ ਸਥਾਨ ਧਰਤੀ ਦੇ ਵਿੱਚ ਦੇਖ ਰਹੇ ਹੋ, ਇਹ ਹੈ ਉਹ ਭੋਰਾ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੈਠ ਕੇ ਤਪੱਸਿਆ ਕੀਤੀ ਸੀ। ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਆਪਣੇ ਮਨ ਦੀਆਂ ਜੋ ਮੁਰਾਦਾਂ ਨੇ ਉਹ ਮੰਗਦੀਆਂ ਨੇ ਤੇ ਗੁਰੂ ਸਾਹਿਬਾਨ ਉਹਨਾਂ ਨੂੰ ਮਨ ਮੰਗੀਆਂ ਮੁਰਾਦਾਂ ਨੇ ਜੋ ਉਹ ਦਿੰਦੇ ਨੇ। ਗੁਰਦੁਆਰਾ ਸਾਹਿਬ ਦੇ ਬਾਹਰ ਹੀ ਭੋਰਾ ਸਾਹਿਬ ਦਾ ਬੋਰਡ ਆ ਜੋ ਲੱਗਿਆ ਹੋਇਆ।
ਜਿੱਥੇ ਬਿਲਕੁਲ ਸਾਫ਼ ਲਿਖਿਆ ਗਿਆ ਸੀ ਕਿ ਗੁਰੂ ਸਾਹਿਬ ਨੇ ਇੱਥੇ ਛੱਬੀ ਸਾਲ ਨੌ ਮਹੀਨੇ ਤੇ ਤੇਰ੍ਹਾਂ ਦਿਨ ਜੋ ਤਪੱਸਿਆ ਸੀ ਉਹ ਕੀਤੀ ਸੀ। ਵੀਡੀਓ ਦੇ ਵਿੱਚ ਇਤਿਹਾਸ ਦੀ ਸਾਂਝ ਪਾਉਂਦੇ ਹੋਏ ਜੇਕਰ ਕੋਈ ਸ਼ਬਦ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਜੋ ਬਹੁਤ ਹੀ ਸੁੰਦਰ ਤੇ ਵਿਸ਼ਾਲ ਬਣੀ ਹੋਈ ਆ, ਜਿਵੇਂ ਤੁਸੀਂ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ। ਇਸ ਪਾਸੇ ਹੀ ਕਾਊਂਟਰ ਸੀਗਾ ਜਿੱਥੇ ਕੜਾਹ ਪ੍ਰਸ਼ਾਦ ਸੀ, ਉਹ ਸਾਰੀ ਸੰਗਤ ਨੂੰ ਪਿਆਰ ਨਾਲ ਜੋ ਵਰਤਾਈ ਜਾਂਦੀ ਸੀ। ਇਸ ਗੁਰਦੁਆਰਾ ਸਾਹਿਬ ਦੀ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦੇਵਾਂ। ਇਸ ਗੁਰਦੁਆਰਾ ਸਾਹਿਬ ਦਾ ਜੋ ਪ੍ਰਬੰਧ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਬਹੁਤ ਵਧੀਆ ਢੰਗ ਨਾਲ ਚਲਾਇਆ ਜਾ ਰਿਹਾ। ਇੱਥੇ ਸਮੇਂ-ਸਮੇਂ 'ਤੇ ਅੰਮ੍ਰਿਤ ਸੰਚਾਰ ਵੀ ਕੀਤਾ ਜਾਂਦਾ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਕੀ ਸਾਰੇ ਜੋ ਸਿੱਖ ਦਿਹਾੜੇ ਨੇ ਉਹ ਪੂਰੀ ਧੂਮ-ਧਾਮ ਨਾਲ ਮਨਾਏ ਜਾਂਦੇ ਨੇ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨੌਵੀਂ ਪਾਤਸ਼ਾਹੀ ਜੀ, ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। Gurudwara Baba Bakala Sahib ਦੇ ਵਿੱਚ ਆਪਾਂ ਜੋ ਇਤਿਹਾਸਿਕ ਗੁਰਦੁਆਰਾ ਸਾਹਿਬ ਹੁਣ ਤੱਕ ਦਰਸ਼ਨ ਕੀਤੇ, ਦੇਖੇ, ਉਹਨਾਂ ਤੋਂ ਇਲਾਵਾ ਭੋਰਾ ਸਾਹਿਬ ਦੇ ਪਿੱਛੇ ਇੱਕ ਸੁੰਦਰ ਅਜਾਇਬ ਘਰ ਜੋ ਉਹ ਬਣਾਇਆ ਗਿਆ ਸੀ, ਜਿੱਥੇ ਸਿੱਖ ਧਰਮ ਨਾਲ ਸੰਬੰਧਿਤ ਜੋ ਘਟਨਾਵਾਂ ਹੋਈਆਂ ਨੇ ਜਾਂ ਜੋ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦੀਆਂ ਫੋਟੋਆਂ ਦੁਆਰਾ ਸੰਗਤ ਨੂੰ ਜਾਣਕਾਰੀ ਸੀ ਜੋ ਦਿੱਤੀ ਗਈ ਸੀ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ ਹੀ ਇਹ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ ਫੋਟੋ ਹੈ ਜੋ ਬਣੀ ਹੋਈ ਹੈ। ਕਿਵੇਂ ਉਹਨਾਂ ਨੇ ਸੱਚੇ ਗੁਰੂ ਦੀ ਭਾਲ ਕਰਕੇ ਉੱਚੀ ਛੱਤ 'ਤੇ ਜਾ ਕੇ ਕਿਹਾ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਤੇ ਸਾਹਮਣੇ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਮੱਖਣ ਸ਼ਾਹ ਲੁਬਾਣਾ ਜੀ ਦੀ ਜੋ ਤਸਵੀਰ ਹੈ ਉਹ ਬਣਾਈ ਗਈ। ਇਹ ਜਾਣਕਾਰੀ ਦਾ ਸਰੋਤ ਸੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਮੇਰੀ ਆਪ ਸਭ ਨੂੰ ਬੇਨਤੀ ਵੀ ਆ, ਮੈਂ ਦੱਸਣਾ ਵੀ ਚਾਹੁੰਦਾ, ਜੇਕਰ ਆਪਾਂ ਗੁਰਸਥਾਨ ਕਿਸੇ 'ਤੇ ਵੀ ਜਾਂਦੇ ਹਾਂ ਤਾਂ ਕੋਸ਼ਿਸ਼ ਕਰੀਏ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਸੰਗੀ ਸਾਥੀਆਂ ਨੂੰ ਆਪਾਂ ਇਹਨਾਂ ਸਥਾਨਾਂ ਦੇ ਵੀ ਦਰਸ਼ਨ ਕਰਵਾਇਆ ਕਰੀਏ, ਕਿਉਂਕਿ ਇੱਕ ਮਹਾਨ ਧਰਮ ਨੂੰ ਸਮੋਈ ਬੈਠੀ ਆ ਇਹ ਜਗ੍ਹਾ ਅਜਾਇਬ ਘਰ। ਹੋਰ ਵੀ ਕਈ ਗੁਰਦੁਆਰਾ ਸਾਹਿਬ ਦੇ ਵਿੱਚ ਅਜਾਇਬ ਘਰ ਬਣੇ ਹੋਏ ਨੇ। ਸੰਗਤਾਂ ਸਿਰਫ ਦਰਬਾਰ ਸਾਹਿਬ ਤੱਕ ਨਮਸਕਾਰ ਕਰਕੇ ਵਾਪਸ ਚਲੇ ਜਾਂਦੀਆਂ। ਇਹਨਾਂ ਸਥਾਨਾਂ ਦੇ ਵੀ ਆਪਾਂ ਦਰਸ਼ਨ ਕਰਿਆ ਕਰੀਏ ਅਤੇ ਆਪਣੇ ਬੱਚਿਆਂ ਨੂੰ ਵੀ ਆਪਣੇ ਜੋ ਜੁਝਾਰੂ ਸਿੰਘ ਨੇ, ਉਹਨਾਂ ਦੀਆਂ ਘਟਨਾਵਾਂ ਸੀ, ਉਹਨਾਂ ਨਾਲ ਜਾਣੂ ਕਰਾਈਏ। ਕਿਸ ਮਹਾਨ ਇਤਿਹਾਸ ਅਤੇ ਜਰਖੇਜ਼ ਧਰਤੀ 'ਚ ਆਪਾਂ ਸਭ ਪੈਦਾ ਹੋਏ ਹਾਂ। ਉਸ ਤੋਂ ਅੱਗੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਫੋਟੋ ਸੀ ਜੋ ਲੱਗੀ ਹੋਈ ਸੀ। ਇਹ ਇਹ ਸਿੱਖ ਅਜਾਇਬ ਘਰ ਦੇ ਦਰਸ਼ਨ ਕਰ ਰਹੇ ਹੋ ਤੁਸੀਂ, Gurudwara Baba Bakala Sahib, ਪਾਤਸ਼ਾਹੀ ਨੌਵੀਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ। ਸਿੱਖ ਅਜਾਇਬ ਘਰ ਦੇ ਦਰਸ਼ਨ ਕਰਨ ਦੇ ਨਾਲ ਨਾਲ ਮੈਂ ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰਦਾ, ਜੋ ਇਸ ਸਥਾਨ ਦੇ ਇਤਿਹਾਸ ਬਾਰੇ ਇਤਿਹਾਸਕਾਰ ਦੱਸਦੇ ਨੇ। ਜਿਨ੍ਹਾਂ ਮਸੰਦਾਂ ਨੇ ਇੱਥੇ ਮੰਜੀਆਂ ਲਾਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਮਸੰਦ ਸੀ ਧੀਰਮੱਲ। ਧੀਰਮੱਲ ਅੰਦਰੋਂ ਅੰਦਰੀ ਸਾਜ਼ਿਸ਼ ਕਰ ਰਿਹਾ ਸੀ, ਕਿਉਂਕਿ ਉਹ ਆਪਣੇ ਆਪ ਨੂੰ ਗੁਰੂ ਮੰਨ ਬੈਠਿਆ ਸੀ। ਉਹਨਾਂ ਦੇ ਪਰਿਵਾਰ ਕੋਲੇ ਇੱਕ ਆਦਿ ਗ੍ਰੰਥ ਸਾਹਿਬ ਸੀ, ਜਿਸ ਕਰਕੇ ਉਹ ਆਪਣੇ ਆਪ ਨੂੰ ਗੁਰੂ ਮੰਨਦਾ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਦਾ ਗੁਰਗੱਦੀ ਤਿਲਕ ਹੋ ਗਿਆ, ਤਾਂ ਉਸ ਨੂੰ ਉਹਦੇ ਨਾਲ ਦੇ ਮਸੰਦਾਂ ਨੇ ਭੜਕਾਇਆ ਕਿ ਇੱਕ ਤੀਰ ਵਿੱਚ ਦੋ ਤਲਵਾਰਾਂ ਇੱਕ ਮਿਆਨ ਵਿੱਚ ਨਹੀਂ ਰਹਿ ਸਕਦੀ। ਤਾਂ ਕਰੀਬ ਘੋੜਸਵਾਰ ਲੈ ਕੇ ਗੁਰੂ ਸਾਹਿਬ 'ਤੇ ਹਮਲਾ ਕਰ ਦਿੱਤਾ। ਬਾਬਾ ਬਕਾਲਾ ਪਹੁੰਚ ਕੇ ਹਮਲਾਵਰਾਂ ਨੇ ਗੁਰੂ ਸਾਹਿਬ 'ਤੇ ਗੋਲੀਆਂ ਚਲਾਈਆਂ। ਇਤਿਹਾਸਕਾਰ ਦੱਸਦੇ ਨੇ ਕਿ ਇੱਕ ਗੋਲੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਸਤਾਰ ਨੂੰ ਛੂਹ ਕੇ ਨਿਕਲ ਗਈ। ਇੱਥੇ ਸੰਗਤਾਂ ਜੋ ਵੀ ਸਮਾਨ ਗੁਰੂ ਘਰ ਵਾਸਤੇ ਲੈ ਕੇ ਆਈਆਂ ਹੋਈਆਂ ਸੀ, ਉਹ ਉਹਨਾਂ ਮਸੰਦਾਂ ਨੇ ਲੁੱਟ ਲਿਆ। ਜਦੋਂ ਇਹ ਸਾਰੀ ਘਟਨਾ ਦਾ ਪਤਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਲੱਗਦਾ, ਤਾਂ ਉਹ ਆਪਣੇ ਘੋੜਸਵਾਰ ਨਾਲ ਲਿਜਾ ਕੇ ਜੋ ਧੀਰਮਲ ਸੀ ਉਹਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਨੇ ਅਤੇ ਉਹਨੂੰ ਗੁਰੂ ਸਾਹਿਬ ਅੱਗੇ ਲੈ ਆਉਂਦੇ ਨੇ। ਪਰ ਮੇਰੇ ਬਖਸ਼ਣਹਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਨੂੰ ਬਖਸ਼ ਦਿੰਦੇ ਨੇ ਅਤੇ ਉਹਦੀ ਕੀਤੀ 'ਤੇ ਉਸ ਨੂੰ ਬਹੁਤ ਪਛਤਾਵਾ ਹੁੰਦਾ। ਬਾਬਾ ਬਕਾਲਾ ਦੇ ਇਤਿਹਾਸ ਨਾਲ ਇਹ ਘਟਨਾ ਵੀ ਜੁੜਦੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀਆਂ ਜਾਂਦੀਆਂ ਸੰਗਤਾਂ ਦੇ ਰਹਿਣ ਲਈ ਵੀ ਵਿਸ਼ੇਸ਼ ਪ੍ਰਬੰਧ ਆ ਜੋ ਕੀਤਾ ਗਿਆ। ਵੀਡੀਓ ਦੇ ਅਖੀਰ ਦੇ ਵਿੱਚ ਮੈਂ ਤੁਹਾਨੂੰ ਉਹ ਨਿਵਾਸ ਸਥਾਨ ਵੀ ਦਿਖਾਊਂਗਾ। ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਲੰਗਰ ਹਾਲ ਆ, ਉਹ ਬਹੁਤ ਸੋਹਣਾ ਬਣਿਆ ਹੋਇਆ। ਜੋ ਵੀ ਸੰਗਤਾਂ ਦੂਰੋਂ ਨੇੜਿਓਂ ਆ ਕੇ ਨਤਮਸਤਕ ਹੁੰਦੀਆਂ ਨੇ, ਉਹਨਾਂ ਨੂੰ ਹਰ ਵਕਤ ਲੰਗਰ ਪ੍ਰਸ਼ਾਦਾ ਜੋ ਉਹ ਬੜੇ ਪਿਆਰ ਅਤੇ ਸਤਿਕਾਰ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਛਕਾਇਆ ਜਾਂਦਾ ਗੁਰੂ ਮਰਿਆਦਾ ਅਨੁਸਾਰ। ਇੱਥੇ ਹਰੇਕ ਆਉਂਦੇ ਜਾਂਦੇ ਸ਼ਰਧਾਲੂ ਲਈ ਲੰਗਰ ਦਾ, ਰਹਿਣ ਦਾ ਵਿਸ਼ੇਸ਼ ਜਿਹਾ ਜੋ ਪ੍ਰਬੰਧ ਕੀਤਾ ਗਿਆ। ਇਹ ਸਾਹਮਣੇ ਹੀ ਲੰਗਰ ਹਾਲ ਸੀ। ਇੱਥੇ ਸੰਗਤਾਂ ਬੜੇ ਪਿਆਰ ਨਾਲ ਬੈਠ ਕੇ ਲੰਗਰ ਛਕ ਰਹੀਆਂ ਸੀ। ਤੁਸੀਂ ਹੁਣ ਦਰਸ਼ਨ ਕਰੋਗੇ ਲੰਗਰ ਹਾਲ Gurudwara Baba Bakala Sahib, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ ਦੇ। ਇਸ ਤਰ੍ਹਾਂ ਜੋ ਸੇਵਾਦਾਰ ਸਿੰਘ ਸੀਗੇ, ਉਹ ਆਪਣੀ ਸੇਵਾ ਬਹੁਤ ਵਧੀਆ ਢੰਗ ਨਾਲ ਨਿਭਾ ਰਹੇ ਸੀ। ਸਾਰੀਆਂ ਸੰਗਤਾਂ ਨੂੰ ਪ੍ਰਸ਼ਾਦਾ ਤੇ ਚਾਹ ਪਾਣੀ ਦਾ ਲੰਗਰ ਸੀ ਜੋ ਵਰਤਾ ਰਹੇ ਸੀ। ਇੱਥੇ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਜੇਕਰ ਆਪਣੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਸਾਰੇ ਇਤਿਹਾਸਿਕ ਗੁਰਸਥਾਨਾਂ ਦੀਆਂ ਵੀਡੀਓਜ਼ ਤੁਹਾਨੂੰ ਆਪਣੇ ਚੈਨਲ 'ਤੇ ਦੇਖਣ ਲਈ ਮਿਲ ਜਾਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਨਵੀਆਂ-ਨਵੀਆਂ ਵੀਡੀਓਜ਼ ਨਾਲ ਅਸੀਂ ਤੁਹਾਡੇ ਤੱਕ ਸਾਂਝ ਪਾਵਾਂਗੇ। ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ ਕਿ ਤੁਹਾਨੂੰ ਨਵੇਂ-ਨਵੇਂ ਗੁਰਸਥਾਨਾਂ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਜਾ ਸਕੇ। ਉਸ ਤੋਂ ਬਾਅਦ ਹੀ ਜਦੋਂ ਗੁਰਦੁਆਰਾ ਸਾਹਿਬ ਦੇ ਇਹ ਬਿਲਕੁਲ ਨਾਲ ਵਾਲਾ ਦ੍ਰਿਸ਼ ਸੀ, ਜਿੱਥੇ ਨਿਸ਼ਾਨ ਸਾਹਿਬ ਝੂਲ ਰਹੇ ਸੀ। ਅਸੀਂ ਵਡਭਾਗੇ ਸੀ ਜੋ ਸਾਨੂੰ ਨਿਸ਼ਾਨ ਸਾਹਿਬ ਜੀ ਦੇ ਬਸਤਰ ਬਦਲਣ ਦੀ ਸੇਵਾ ਸੀ ਜੋ ਦੇਖਣ ਦਾ ਅਤੇ ਉਹਦੇ ਵਿੱਚ ਹਿੱਸਾ ਪਾਉਣ ਦਾ ਮੌਕਾ ਮਿਲਿਆ। ਸਾਹਮਣੇ ਹੀ ਸਿੰਘ ਸਾਹਿਬਾਨ ਸ਼੍ਰੀ ਨਿਸ਼ਾਨ ਸਾਹਿਬ ਜੀ ਦੇ ਜੋ ਬਸਤਰ ਨੇ ਉਹ ਬਦਲ ਰਹੇ ਸੀ। ਗੁਰਮਰਿਆ ਮਰਿਆਦਾ ਅਨੁਸਾਰ ਤੁਸੀਂ ਸਾਹਮਣੇ ਦੇਖ ਰਹੇ ਹੋ। ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸੁਚਾਰੂ ਤੇ ਸਹੀ ਢੰਗ ਨਾਲ ਚਲਾਉਣ ਦੇ ਲਈ ਗੁਰਦੁਆਰਾ ਸਾਹਿਬ ਦੀ ਦਰਸ਼ਨ ਡਿਉਢੀ ਦੇ ਵਿੱਚ ਹੀ ਸਥਿਤ ਸੀ ਗੁਰਦੁਆਰਾ ਸਾਹਿਬ ਦਾ ਮੁੱਖ ਦਫ਼ਤਰ। ਇਹ ਦਫ਼ਤਰ ਸੀ ਜਿੱਥੇ ਸ਼੍ਰੀ ਅਖੰਡ ਪਾਠ ਸਾਹਿਬ ਬੁੱਕ ਕੀਤੇ ਜਾਂਦੇ ਨੇ। ਇਸ ਦੇ ਬਿਲਕੁਲ ਨਾਲ ਹੀ ਗੁਰਮਤਿ ਲਿਟਰੇਚਰ ਹਾਊਸ ਸੀ, ਜਿੱਥੇ ਸਿੱਖ ਧਰਮ ਨਾਲ ਸੰਬੰਧਿਤ ਪੁਸਤਕਾਂ ਅਤੇ ਹੋਰ ਜੋ ਰਸਾਲੇ ਸਿੱਖ ਧਰਮ ਦੇ ਉਹ ਮਿਲਦੇ ਸੀ। ਇਸ ਦੇ ਬਿਲਕੁਲ ਨਾਲ ਹੀ ਸਥਿਤ ਸੀ ਦਫ਼ਤਰ, ਜਿੱਥੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਅਤੇ ਜੋ ਹੋਰ ਕਮੇਟੀ ਮੈਂਬਰ ਸਾਹਿਬਾਨ ਨੇ ਉਹ ਬੈਠਦੇ ਸੀ। ਜੇਕਰ ਗੁਰਦੁਆਰਾ ਸਾਹਿਬ ਸੰਬੰਧੀ ਕਿਸੇ ਵੀ ਜਾਣਕਾਰੀ ਲਈ ਉਹਨਾਂ ਨੂੰ ਮਿਲਿਆ ਜਾ ਸਕਦਾ ਸੀ। ਇਹ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਸੀ, ਜਿੱਥੋਂ ਆਪਾਂ ਪਹਿਲਾਂ ਅੰਦਰ ਗਏ ਸੀ। ਮੈਂ ਸੋਚਿਆ ਕਿ ਤੁਹਾਨੂੰ ਗੁਰਮਤਿ ਲਿਟਰੇਚਰ ਹਾਊਸ ਅਤੇ ਦਫ਼ਤਰ ਦੇ ਵੀ ਦਰਸ਼ਨ ਕਰਵਾਵਾਂ। ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰਲੀ ਸਾਈਡ ਹੀ ਲੰਗਰ ਸੀ ਜੋ ਉਸ ਦਾ ਪ੍ਰਬੰਧ ਵੀ ਕੀਤਾ ਗਿਆ ਸੀ ਸੰਗਤਾਂ ਲਈ, ਕਿਉਂਕਿ ਲੋਹੜੀ ਅਤੇ ਮਾਘੀ ਮੇਲੇ ਕਰਕੇ ਸੰਗਤਾਂ ਦੇਸ਼ ਵਿਦੇਸ਼ 'ਚੋਂ ਇੱਥੇ ਅਤੇ ਘੁਮਾਣ ਸਾਹਿਬ ਲਈ ਆਉਂਦੀਆਂ ਨੇ। ਘੁਮਾਣ ਸਾਹਿਬ ਇੱਥੋਂ ਕੋਈ ਤੀਹ ਕੁ ਕਿਲੋਮੀਟਰ ਸਾਈਡ 'ਤੇ ਸੀ। ਉੱਥੇ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਤਪ ਸਥਾਨ ਨੇ। ਜੇਕਰ ਤੁਸੀਂ ਉਸ ਸਥਾਨ ਦੀ ਵੀਡੀਓ ਨਹੀਂ ਦੇਖੀ ਤਾਂ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਇਹ ਰਸ ਦਾ ਲੰਗਰ ਸੀ ਜੋ ਸੰਗਤ ਦੁਆਰਾ ਲਾਇਆ ਗਿਆ ਸੀ। ਸੰਗਤਾਂ ਦਾ ਅਥਾਹ ਪਿਆਰ, ਗੁਰੂ ਪ੍ਰਤੀ ਸੱਚੀ ਸ਼ਰਧਾ ਇੱਥੇ ਦੇਖਣ ਲਈ ਮਿਲਦੀ ਸੀ। ਇਹ ਲੰਗਰ ਸੀ ਜੋ Gurudwara Baba Bakala Sahib ਪਾਤਸ਼ਾਹੀ ਨੌਵੀਂ, ਉਹਦੇ ਬਿਲਕੁਲ ਬਾਹਰ ਜਿੱਥੇ ਜੋੜਾ ਘਰ ਸੀ, ਉੱਥੇ ਲਗਾਇਆ ਗਿਆ ਸੀ ਸੰਗਤਾਂ ਦੁਆਰਾ। ਉਮੀਦ ਕਰਦਾ ਤੁਹਾਨੂੰ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗ ਰਹੀ ਹੋਊ। ਹੋਰ ਨਵੀਆਂ-ਨਵੀਆਂ ਤੇ ਰੋਚਕ ਵੀਡੀਓ ਦੇਖਣ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਸੀ ਉਹ ਨਿਵਾਸ ਸਥਾਨ ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਨਾਮ ਤੇ ਹੀ ਇਹ ਨਿਵਾਸ ਸਥਾਨ ਆ ਜੋ ਬਣਾਇਆ ਗਿਆ। ਇੱਥੇ ਬਹੁਤ ਹੀ ਵਧੀਆ ਤੇ ਚੰਗੇ ਕਮਰੇ ਸੀ ਜੋ ਉਹ ਸੰਗਤਾਂ ਲਈ ਬਣਾਏ ਗਏ ਨੇ, ਤਾਂ ਕਿ ਦੂਰੋਂ ਨੇੜਿਓਂ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਰਹਿਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਇਸ ਦੇ ਪਿੱਛੇ ਹੀ ਵਿਸ਼ਾਲ ਪਾਰਕਿੰਗ ਸੀ ਜਿੱਥੇ ਕਾਰਾਂ ਵਗੈਰਾ ਪਾਰਕ ਕਰਦੇ ਸੀ।
ਇਹ ਸੀ ਗੁਰਦੁਆਰਾ ਸ਼੍ਰੀ ਬਾਬਾ ਬਕਾਲਾ ਸਾਹਿਬ, ਜੋ ਕਿ ਜਲੰਧਰ ਤੋਂ ਕੁਝ ਦੂਰੀ ਤੇ ਸਥਿਤ ਆ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੋਰ ਦੋ ਤਿੰਨ ਗੁਰਦੁਆਰਾ ਸਾਹਿਬ ਨੇ ਜੋ ਇਤਿਹਾਸਕ ਨੇ, ਜਿਨ੍ਹਾਂ ਦੇ ਆਪ ਸਭ ਨੇ ਦਰਸ਼ਨ ਕੀਤੇ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊ। ਜੇ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਇਸ ਵੀਡੀਓ ਦੇ ਵਿੱਚ ਦੇਖਿਆ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ, ਕਿਵੇਂ ਮੱਖਣ ਸ਼ਾਹ ਲੁਬਾਣਾ ਜੀ ਨੇ ਸਿੱਖਾਂ ਦੇ ਨੌਵੇਂ ਗੁਰੂ ਸਾਹਿਬ ਦੀ ਜੋ ਤਲਾਸ਼ ਕੀਤੀ, ਕਿਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਆਪਣਾ ਸਰੀਰ ਛੱਡਦੇ ਨੇ ਦਿੱਲੀ ਦੇ ਵਿੱਚ, ਤਾਂ ਉਹ ਬਾਬਾ ਬਕਾਲਾ ਸਿਰਫ ਦੋ ਲਫ਼ਜ਼ ਕਹਿ ਕੇ ਜਾਂਦੇ ਨੇ ਤੇ ਮੱਖਣ ਸ਼ਾਹ ਲੁਬਾਣਾ ਜੀ ਆਪਣੀ ਸੱਚੀ ਤੇ ਪੱਕੀ ਗੁਰੂ ਪ੍ਰੇਮ ਨਾਲ, ਗੁਰੂ ਪ੍ਰੀਤ ਨਾਲ ਇਸ ਗੁਰੂ ਸਥਾਨ ਨੂੰ ਲੱਭਦੇ ਨੇ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇਕਰ ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਖਿਮਾ ਦੇ ਜਾਚਕ ਹਾਂ। ਬਣੇ ਰਹੋ ਆਪਣੇ ਚੈਨਲ ਨਾਲ, ਮਿਲਦੇ ਹਾਂ ਜਲਦੀ ਹੀ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਧੰਨਵਾਦ।